ਲਿਓ ਦੋਸਤੋ, Notification ਆ ਗਿਆ। ਪੰਜਾਬ ਸਰਕਾਰ ਨੇ ਜਿਹੜਾ ਆਪਣਾ ਆਰਡਰ ਹੈ, ਉਹ ਆਰਡਰ ਜਾਰੀ ਕਰਤਾ ਦੋਸਤੋ। ਪੰਚਾਇਤੀ ਚੋਣਾਂ ਦੀ ਲੰਮੇ ਸਮੇਂ ਤੋਂ ਉਡੀਕ ਸੀ। ਸਾਰਿਆਂ ਨੂੰ ਲੱਗਦਾ ਸੀ, ਸਾਰੇ ਹੀ ਪੁੱਛਦੇ ਸੀ ਕਿ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ, ਕਿਹੜੇ ਮਹੀਨੇ ਦੇ ਵਿੱਚ ਪੰਜਾਬ ਸਰਕਾਰ ਫੈਸਲਾ ਲੈ ਸਕਦੀ ਹੈ ਕਿ ਅੱਜ ਅਸੀਂ ਪੰਚਾਇਤੀ ਚੋਣ ਕਰਵਾਉਣ ਜਾ ਰਹੇ ਹਾਂ, ਆਹ ਚੱਕੋ ਤਰੀਕ, ਆਹ ਚੱਕੋ ਦਿਨ, ਤੁਸੀਂ ਆਪਣੇ ਪੰਚ ਖੜ੍ਹੇ ਕਰੋ, ਤੁਸੀਂ ਆਪਣੇ ਸਰਪੰਚ ਖੜ੍ਹੇ ਕਰੋ, ਆਪਣੇ ਤੁਸੀਂ ਬੰਦੇ ਤਿਆਰ ਕਰੋ, ਸਾਡਾ ਕੰਮ ਤਾਂ ਵੋਟਾਂ ਦਾ ਕਰਾਉਣਾ, ਅਸੀਂ ਤਾਂ ਚੋਣ ਕਰਵਾ ਦੇਣੀ ਹੈ। ਸਾਰੇ ਪੰਜਾਬੀਆਂ ਨੂੰ ਲੱਗਦਾ ਸੀ, ਪੰਜਾਬ ਨੂੰ ਲੱਗਦਾ ਸੀ ਕਿ ਆਖਰ ਕਦੋਂ ਵੋਟਾਂ ਹੋਣਗੀਆਂ, ਕਦੋਂ ਸਰਕਾਰ, ਪੰਜਾਬ ਦੀ ਸਰਕਾਰ ਪੰਚਾਇਤੀ ਚੋਣਾਂ ਕਦੋਂ ਕਰਾਊਗੀ। 5 ਸਾਲ ਨਿਕਲ ਗਏ, ਕੈਪਟਨ ਅਮਰਿੰਦਰ ਸਿੰਘ ਨੇ ਤਾਂ ਕਦੋਂ ਦੀਆਂ ਕਰਵਾਤੀਆਂ ਸੀ, ਹੁਣ ਭਗਵੰਤ ਮਾਨ ਸਾਹਿਬ ਪੰਚਾਇਤੀ ਚੋਣਾਂ ਕਿਉਂ ਨਹੀਂ ਕਰਵਾ ਰਹੇ ਹੈਗੇ? ਪੰਜਾਬੀ ਇਹ ਸਵਾਲ ਪੁੱਛ ਰਹੇ ਸੀ। ਦੋਸਤੋ, 5 ਸਾਲ ਕੰਪਲੀਟ ਹੋ ਗਏ, ਪੰਜਾਬ ਦੀਆਂ ਪੰਚਾਇਤਾਂ ਭੰਗ ਹੋ ਗਈਆਂ। ਬੀਤੇ ਦਿਨੀ Notification ਕਰਤਾ ਮਾਨ ਸਾਹਿਬ ਵੱਲੋਂ, ਭਗਵੰਤ ਮਾਨ ਸਾਹਿਬ ਵੱਲੋਂ Notification ਕਰਤਾ ਗਿਆ ਕਿ ਅਸੀਂ ਪੰਚਾਇਤਾਂ ਭੰਗ ਕਰਨ ਲੱਗੇ ਹਾਂ। ਪੰਜਾਬ ਸਰਕਾਰ ਨੇ ਫੈਸਲਾ ਲੈ ਲਿਆ ਕਿ ਅਸੀਂ ਪੰਚਾਇਤਾਂ ਭੰਗ ਕਰਨ ਲੱਗੇ ਹਾਂ। ਤੇ ਨਾਲੋਂ ਨਾਲ ਇੱਕ ਇਹ ਖਬਰ ਵੀ ਨਿਕਲ ਕੇ ਆਈ, ਹਾਲਾਂਕਿ ਆਫੀਸ਼ੀਅਲ ਤੌਰ ਦੇ ਉੱਪਰ ਤਾਂ ਨਹੀਂ ਇਹ ਖਬਰ ਹੈਗੀ, ਪਰ ਕਿਤੇ ਨਾ ਕਿਤੇ ਖਬਰ ਹੈਗੀ ਆ ਕਿ ਮਾਰਚ ਮਹੀਨੇ ਦੇ ਵਿੱਚ ਪੰਜਾਬ ਦੀ ਸਰਕਾਰ, ਪੰਜਾਬ ਦੀ ਆਮ ਆਦਮੀ ਪਾਰਟੀ, ਉਹ ਮਾਰਚ ਮਹੀਨੇ ਦੇ ਵਿੱਚ ਪੰਚਾਇਤੀ ਚੋਣਾਂ ਕਰਵਾ ਸਕਦੀ ਆ। ਦੱਸਿਆ ਜਾ ਰਿਹਾ ਕਿ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਪੂਰੇ ਤਾਣੇ ਬਾਣੇ ਬੁਣ ਲਏ ਗਏ ਨੇ, ਪੂਰੀ ਵਿਉਂਤਬੰਦੀ ਹੋ ਚੁੱਕੀ ਹੈ। ਕਿਸੇ ਵੇਲੇ ਵੀ ਸਰਕਾਰ ਇਹ ਫੈਸਲਾ ਲੈ ਸਕਦੀ ਹੈ ਕਿ ਪੰਚਾਇਤੀ ਚੋਣਾਂ ਅਸੀਂ ਹੁਣ ਕਰਵਾਉਣ ਜਾ ਰਹੇ ਹਾਂ। ਮਾਰਚ ਦੇ ਵਿੱਚ ਦੋਸਤੋ ਸੰਭਾਵਨਾ ਜਤਾਈ ਜਾ ਰਹੀ ਹੈ। ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਪਲੇਟਫਾਰਮ ਦੇ ਉੱਪਰ ਅਸੀਂ ਤੁਹਾਨੂੰ ਪੰਚਾਇਤ ਨਾਲ ਜੁੜੀਆਂ ਹੋਈਆਂ ਵੱਡੀਆਂ ਖਬਰਾਂ ਜਾਂ ਗੱਲਾਂ ਲੈ ਕੇ ਆਵਾਂਗੇ।